ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਬਿਕਰਮਜੀਤ ਸਿੰਘ Majithia ਦੇ PA ਦੇ ਘਰ ਪਹੁੰਚ ਗਈ ਵਿਜੀਲੈਂਸ। PA ਨੇ ਕੀਤੇ ਅਹਿਮ ਤੇ ਵੱਡੇ ਖੁਲਾਸੇ। PA ਦੇ ਕੋਲੋਂ ਉਹ ਡਾਇਰੀਆਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਹੜੀਆਂ ਡਾਇਰੀਆਂ ਦੇ ਵਿੱਚ ਉਹ ਨੋਟ ਕਰਦਾ ਸੀ ਡਰੱਗ ਮਨੀ ਦਾ, ਉਹ ਸਾਰਾ ਪੈਸਾ ਲੈਣ ਦੇਣ ਉਸ PA ਦੇ ਥਰੂ ਹੁੰਦਾ ਸੀਗਾ ਔਰ PA ਖੁਦ ਗੱਡੀ ਸਰਕਾਰੀ ਦੇ ਵਿੱਚ ਇਹ ਪੈਸਾ ਲੈ ਕੇ ਅੱਗੇ ਡਰੱਗ ਮਨੀ ਦਾ ਉਹ ਵੰਡਦੇ ਸੀਗੇ, ਉਹਨਾਂ ਤੱਕ ਪਹੁੰਚਾਉਂਦਾ ਸੀ ਜਿਹੜਾ ਨਸ਼ਾ ਸਪਲਾਇਰ ਕਰਦੇ ਸੀ। ਇਹ ਤਲ ਜਿਹੜਾ ਕਿ ਬਿਕਰਮਜੀਤ ਸਿੰਘ Majithia ਦਾ PA ਤਲਬੀਰ ਗਿੱਲ ਏ, ਹੁਣ ਭਾਵੇਂ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ ਔਰ ਉਸ ਦੇ ਬਿਆਨ ਕਲਮਬੱਧ ਕਰਨ ਵਾਸਤੇ ਅੱਜ ਵਿਜੀਲੈਂਸ ਉਹਨਾਂ ਦੇ ਘਰ ਪਹੁੰਚੀ ਹੈ। ਸੋ ਤਲਬੀਰ ਗਿੱਲ ਨੇ ਵੱਡੇ ਖੁਲਾਸੇ ਕੀਤੇ ਨੇ। ਜਿਵੇਂ ਹੀ ਵਿਜੀਲੈਂਸ ਦੀ ਟੀਮ ਅੱਜ ਦੋ ਵਜੇ ਅੰਮ੍ਰਿਤਸਰ ਸਥਿਤ ਤਲਬੀਰ ਦੇ ਘਰ ਪਹੁੰਚੀ ਤਾਂ ਵਿਜੀਲੈਂਸ ਦੇ ਅਨੁਸਾਰ ਤਲਬੀਰ ਨੇ ਸਾਹਮਣੇ ਨਸ਼ਾ ਤਸਕਰਾਂ ਨਾਲ ਕਰੋੜਾਂ ਰੁਪਈਆਂ ਦਾ ਲੈਣ ਦੇਣ ਹੁੰਦਾ ਰਿਹਾ ਹੈ। ਇਸ ਦੇ ਬਾਰੇ ਉਹਨਾਂ ਨੇ ਇਹ ਗੱਲ ਕਬੂਲੀ ਹੈ। ਇਸ ਲਈ Majithia ਡਰੱਗ ਮਨੀ ਕੇਸ 'ਚ ਤਲਬੀਰ ਦੀ ਗਵਾਹੀ ਬਹੁਤ ਮਹੱਤਵਪੂਰਨ ਹੈ। ਸੋ ਬਿਕਰਮ Majithia ਨੂੰ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ। ਵਿਜੀਲੈਂਸ ਦਾ ਇਲਜ਼ਾਮ ਹੈ ਕਿ Majithia ਦੇ ਵਿਰੁੱਧ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਹਵਾਲਾ ਕਾਰੋਬਾਰ ਦੇ ਸਬੂਤ ਮਿਲੇ ਹਨ। ਇਹ ਇਲਜ਼ਾਮ ਹੈ ਕਿ Majithia ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦਰਮਿਆਨ ਮੰਤਰੀ ਰਹਿੰਦੇ ਹੋਏ ਆਪਣੀ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ। ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਵਿੱਚ ਛੇ ਹਜ਼ਾਰ ਕਰੋੜ ਰੁਪਏ ਦਾ ਸਿੰਥੈਟਿਕ ਡਰੱਗ ਰੈਕਟ ਦਾ ਪਰਦਾਫਾਸ਼ ਕੀਤਾ ਗਿਆ ਸੀ ਅਤੇ ਫਤਿਹਗੜ੍ਹ ਸਾਹਿਬ ਵਿੱਚ ਇੱਕ ਐਫ ਆਈ ਆਰ ਵੀ ਦਰਜ ਕੀਤੀ ਗਈ ਸੀ। ਉਸ ਸਮੇਂ ਸੂਬੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ ਔਰ Majithia ਇਸ ਵਿੱਚ ਸਰਕਾਰ ਵਿੱਚ ਮੰਤਰੀ ਸਨ। ਐਨ ਆਰ ਆਈ ਮੰਤਰੀ ਹੋਣ ਦੇ ਨਾਤੇ ਜੋ ਵਿਦੇਸ਼ਾਂ ਤੋਂ ਨਸ਼ਾ ਸਪਲਾਇਰ ਪਿੰਦੀ ਤੇ ਸੱਤਾ ਆਉਂਦੇ ਸੀ, ਉਹ Majithia ਦੇ ਜਿਗਰੀ ਯਾਰ ਸੀ ਔਰ Majithia ਦੇ ਜਿਹੜੇ ਘਰ ਰੁਕਦੇ ਸੀ। ਜੋ ਇਹ ਨਸ਼ਾ ਸਪਲਾਈ ਹੁੰਦਾ ਸੀ, ਉਹ ਜਦੋਂ Majithia ਆਪਣੇ ਕਾਫਲੇ ਦੀਆਂ ਗੱਡੀਆਂ ਤੋਰਦਾ ਸੀ ਸਰਕਾਰੀ, ਉਹਨਾਂ ਗੱਡੀਆਂ ਦੇ ਵਿੱਚ ਕਰੋੜਾਂ ਰੁਪਈਆ ਡਰੱਗ ਮਨੀ ਹੁੰਦੀ ਸੀ ਔਰ ਨਸ਼ਾ ਹੁੰਦਾ ਸੀਗਾ ਜਿਹੜਾ ਅੱਗੇ ਸਪਲਾਈ ਹੋਣਾ ਹੁੰਦਾ ਸੀ। ਇਸ ਦੇ ਖੁਲਾਸੇ ਕੀਤੇ ਨੇ ਤਲਬੀਰ ਗਿੱਲ ਨੇ। ਤਲਬੀਰ ਗਿੱਲ ਦੇ ਕੋਲੋਂ ਉਹ ਡਾਇਰੀਆਂ ਪੁੱਛੀਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਨਸ਼ਾ ਸਪਲਾਈ ਦਾ ਪੈਸਾ ਲਿਖਿਆ ਹੁੰਦਾ ਸੀ। ਸੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਵਿਜੀਲੈਂਸ ਨੇ ਐਫ ਆਈ ਆਰ ਨੇ Majithia ਨਾਲ ਜੁੜੀਆਂ ਮਹੱਤਵਪੂਰਨ ਵਿੱਤੀ ਬੇਨਿਯਮੀਆਂ ਦਾ ਪਰਦਾਫਾਸ਼ ਕੀਤਾ, ਜਿਸ ਵਿੱਚ ਉਹਨਾਂ ਦੀਆਂ ਕੰਪਨੀਆਂ ਵਿੱਚ ਜਮ੍ਹਾਂ ਪੰਜ ਸੌ ਚਾਲੀ ਕਰੋੜ ਰੁਪਏ ਦੇ ਬੇਹਿਸਾਬ ਪੈਸੇ ਦਾ ਖੁਲਾਸਾ ਹੋਇਆ। ਇਹਨਾਂ ਵਿੱਚੋਂ ਇੱਕ ਸੌ ਇਕਾਹਠ ਕਰੋੜ ਰੁਪਏ ਬਿਨਾਂ ਸਹੀ ਦਸਤਾਵੇਜ਼ਾਂ ਤੇ ਖਾਤਿਆਂ ਵਿੱਚ ਜਮ੍ਹਾਂ ਕੀਤੇ ਗਏ ਹਨ, ਜਦੋਂ ਕਿ ਇੱਕ ਸੌ ਇਕਿਆਲੀ ਕਰੋੜ ਰੁਪਏ ਜਾਅਲੀ ਸ਼ੈਲ ਕੰਪਨੀਆਂ ਰਾਹੀਂ ਭੇਜੇ ਗਏ ਹਨ, ਜੋ ਕਿ ਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਹੈ। ਸੋ ਬਿਕਰਮਜੀਤ ਸਿੰਘ Majithia ਦੀਆਂ ਲਗਾਤਾਰ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਤਲਬੀਰ ਗਿੱਲ ਦੇ ਵੱਲੋਂ ਜੋ ਖੁਲਾਸੇ ਕੀਤੇ ਗਏ ਨੇ, ਇਹ ਬਿਕਰਮਜੀਤ ਸਿੰਘ Majithia ਦੇ ਉੱਪਰ ਹੋਰ ਪਕੜ ਮਜ਼ਬੂਤ ਹੋ ਸਕਦੀ ਹੈ ਵਿਜੀਲੈਂਸ ਦੀ। ਇਸ ਤੋਂ ਪਹਿਲਾਂ ਕਿ ਅੱਜ ਬਿਕਰਮਜੀਤ ਸਿੰਘ Majithia ਦੇ ਅਤੀ ਸਾਥੀ ਰਹੇ ਸਾਬਕਾ ਵਿਧਾਇਕ ਜੋ ਬੋਨੀ ਅਜਨਾਲਾ ਦੇ ਵੱਲੋਂ ਵੀ ਆਪਣੇ ਬਿਆਨ ਦਰਜ ਕਰਵਾਏ ਗਏ ਨੇ, ਜਿਨ੍ਹਾਂ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਮੁੱਖ ਮੰਤਰੀ ਤਤਕਾਲੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਪੱਤਰ ਵੀ ਲਿਖਿਆ ਸੀ, ਜਦੋਂ ਬਿਕਰਮਜੀਤ ਸਿੰਘ Majithia ਨੇ ਬੋਨੀ ਅਜਨਾਲਾ ਨੂੰ ਆਪਣੇ ਘਰ ਬੁਲਾਇਆ ਸੀ ਔਰ ਬੋਨੀ ਅਜਨਾਲਾ ਦੇ ਨਾਲ ਉਹਨਾਂ ਨੇ ਉਹ ਨਸ਼ਾ ਤਸਕਰਾਂ ਦੇ ਨਾਲ ਮੁਲਾਕਾਤ ਕਰਵਾਈ ਸੀ ਔਰ ਉਹਨਾਂ ਨੂੰ Majithia ਆਪਣੇ ਜਿਗਰੀ ਯਾਰ ਦੱਸਦਾ ਸੀਗਾ ਔਰ Majithia ਦੇ ਵਿਆਹ ਦੇ ਵਿੱਚ ਬਹੁਤ ਸਾਰਾ ਪੈਸਾ ਜਿਹੜਾ ਉਹ ਖਰਚ ਹੋਇਆ ਸੀਗਾ, ਜਿਸ ਦੇ ਬਾਰੇ ਵੀ ਇਹ ਵੱਡੇ ਖੁਲਾਸੇ ਹੋਏ ਨੇ। ਬੋਨੀ ਅਜਨਾਲਾ ਨੇ ਜੋ ਆਪਣੇ ਬਿਆਨ ਦਰਜ ਕਰਵਾਏ ਨੇ ਔਰ ਤਲਬੀਰ ਗਿੱਲ ਦੇ ਵੱਲੋਂ ਵੀ ਬਿਆਨ ਦਰਜ ਕਰਵਾ ਦਿੱਤੇ ਗਏ ਨੇ, ਜੋ ਹੁਣ Majithia ਦੇ ਉੱਪਰ ਪਕੜ ਮਜ਼ਬੂਤ ਹੋ ਗਈ ਹੈ ਵਿਜੀਲੈਂਸ ਦੀ। ਜਿਵੇਂ ਹੀ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਿ ਅਸੀਂ ਪੱਕੇ ਪੈਰੀ ਹੱਥ ਪਾਉਣੇ ਆ, ਉਹ ਪੱਕੇ ਪੈਰੀ ਹੱਥ ਹੁਣ ਪੈ ਚੁੱਕੇ ਨੇ ਜੋ ਬਿਕਰਮਜੀਤ ਸਿੰਘ Majithia ਨੂੰ। ਹੁਣ Majithia ਦੀ ਜ਼ਮਾਨਤਾਂ ਵੀ ਨਹੀਂ ਹੋ ਸਕਦੀਆਂ, ਲੰਬਾ ਸਮਾਂ Majithia ਨੂੰ ਜੇਲ੍ਹ ਵਿੱਚ ਰਹਿਣਾ ਪੈ ਸਕਦਾ ਹੈ।